ਆਲਮੋਸਟ ਖਤਮ ਹੋ ਜਾਂਦੇ ਨੇ। ਜੇਕਰ ਅਸੀਂ ਇਹਦੇ ਇੰਸੀਜਨ ਦੀ ਗੱਲ ਕਰੀਏ ਤੇ ਇਹਦੇ ਬਹੁਤ ਹੀ ਮਿਨੀਮਲੀ ਇਨਵੇਸਿਵ ਟੈਕਨੀਕ।
ਹੋ ਗਈ ਸਰ, ਹੋ ਗਈ।
ਪਹਿਲਾਂ ਮੈਂ ਸਾਰਿਆਂ ਨੂੰ welcome ਕਰਦਾ ਜੀ on behalf of Doctor Pawan, our CEO, Doctor Amarpreet Singh Cheema, our GM operations, and ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਜੀ ਆਇਆਂ ਨੂੰ on behalf of sorry management team. ਸੋ ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਤੁਹਾਨੂੰ ਆਲਰੇਡੀ ਦੱਸਿਆ ਹੈ ਕਿ ਜਿਹੜੀ ਟੈਕਨੀਕ ਅਸੀਂ ਲੈ ਕੇ ਆ ਰਹੇ ਹਾਂ, this is the first one in the region, ਜਿਹਦੇ ਨਾਲ ਕਿ ਕਾਫੀ ਜ਼ਿਆਦਾ ਜਿਹੜੇ ਲੋਕ ਨੇ ਉਹਨਾਂ ਨੂੰ ਬੈਨੀਫਿਟ ਹੋ ਰਿਹਾ ਹੈ। ਸੋ ਅਸੀਂ ਸਿਰਫ ਇਹੀ ਰਿਕੁਐਸਟ ਕਰਾਂਗੇ ਸਾਰੇ ਪੱਤਰਕਾਰ ਵੀਰਾਂ ਨੂੰ ਕਿ ਇਹ ਜਿਹੜੀ ਟੈਕਨੋਲੋਜੀ ਹੈ, ਜੋ ਵੀ ਅਸੀਂ ਇੱਥੇ ਪ੍ਰੋਸੀਜਰਸ ਕਰਦੇ ਪਏ ਹਾਂ, ਇਹਨਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕੀਤਾ ਜਾਵੇ, ਸੋ that ਕਿ ਜਿਹੜੇ ਸਾਡੇ ਰੀਜਨ ਦੇ ਲੋਕ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹਦਾ ਬੈਨੀਫਿਟ ਹੋ ਸਕੇ। ਸੋ ਅੱਜ ਦਾ ਏਜੰਡਾ ਇਹੀ ਸੀਗਾ ਜੋ ਡਾਕਟਰ ਸਾਹਿਬ ਨੇ ਆਲਰੇਡੀ ਤੁਹਾਨੂੰ ਬਰੀਫ ਕਰ ਦਿੱਤਾ ਹੈ। ਸੋ ਅਸੀਂ ਚਾਹੁੰਦੇ ਕਿ ਇਹਨੂੰ ਮੈਕਸੀਮਮ ਅਸੀਂ ਸਪਰੈਡ ਕਰੀਏ ਟੂ ਦੀ ਮਾਸਿਸ, ਜਿਹੜੇ ਜ਼ਿਆਦਾ ਲੋਕ ਨੇ ਆਸ-ਪਾਸ ਦੇ, ਈਵਨ ਜੰਮੂ ਤੋਂ ਲੈ ਕੇ ਤੁਸੀਂ ਫਿਰੋਜ਼ਪੁਰ ਤੱਕ ਐਂਡ ਸਾਰਾ ਰੀਜਨ ਜਿਹੜਾ ਵਾ, ਉਹਦੇ 'ਚ ਆਪਾਂ ਇਹਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ। ਸੋ ਇਹੀ ਤੁਹਾਨੂੰ ਕਹਿਣਾ ਸੀਗਾ, ਬਾਕੀ thank you very much.
ਕਿੰਨੀਆਂ ਸਰਜਰੀਆਂ ਸਰ ਹਲੇ ਤੱਕ ਆਪਾਂ ਕਰ ਚੁੱਕੇ ਹਾਂ ਜੀ ਇਸ ਤਕਨੀਕ ਦੀਆਂ?
ਇਸ ਟੈਕਨੀਕ ਨਾਲ ਆਲਮੋਸਟ 50 ਸਰਜਰੀ ਕੰਪਲੀਟ ਕਰ ਚੁੱਕੇ ਹਾਂ। It's new technique ਹੈਗੀ ਹੈ, ਪੇਸ਼ੈਂਟ ਦੀ ਐਕਸੈਪਟੇਬਿਲਟੀ ਵੀ ਹੈ। ਇਹ ਜਿਹੜਾ ਹੈਗਾ ਪੇਸ਼ੈਂਟ ਅਵੇਅਰਨੈਸ ਲਈ ਅਸੀਂ ਇਹ ਜਿਹੜਾ ਇਵੈਂਟ ਰੱਖਿਆ ਤਾਂ ਕਿ ਜਿਹੜੇ ਪੇਸ਼ੈਂਟ ਨੂੰ ਅਵੇਅਰ ਹੋਵੇ ਕਿ ਨਵੀਆਂ ਟੈਕਨੋਲੋਜੀ ਨਾਲ ਸਾਡੀ ਲਾਈਫ ਹੋਰ ਬੈਟਰ ਹੋ ਸਕਦੀ ਹੈ।
ਤੇ ਸਰ, ਇਹਦੀ ਕੋਸਟ ਕਿੰਨੀ ਕੁ ਆਉਂਦੀ ਹੈ?
ਕੋਸਟ ਹੈਗੀ ਆ, ਪੇਸ਼ੈਂਟ ਟੂ ਪੇਸ਼ੈਂਟ ਵੇਰੀ ਕਰਦੀ ਹੈ ਕਿ ਉਹਦਾ ਪੇਸ਼ੈਂਟ ਦਾ ਕਿੰਨਾ ਜ਼ਿਆਦਾ ਹੈ ਨੀ ਖਰਾਬ ਹੈਗਾ ਗਾ। ਬਹੁਤ ਹੀ ਮਾਈਨਰ ਜੇਕਰ ਕਹਾਂ ਕਿ 5 to 10% cost add ਹੁੰਦੀ ਹੈ ਨਾਰਮਲ ਨੀ ਰਿਪਲੇਸਮੈਂਟ।
ਮਿਨੀਮਮ ਕਿੰਨੀ ਕੁ ਕੋਸਟ ਆਈ?
ਅਰਾਊਂਡ 20,000 ਪਰ ਨੀ ਐਡ ਹੋਏਗਾ ਮਿਨੀਮਮ।
ਐਡ ਹੋਏਗਾ ਪਹਿਲੇ ਨਾਲੋਂ।
ਪਹਿਲੇ ਨਾਲੋਂ।
ਠੀਕ, thank you.
Reason ਹੁੰਦਾ ਸੀ ਟਿਸ਼ੂ ਡੈਮੇਜ। ਬਿਲਕੁਲ ਫਿਜ਼ੀਓਥੈਰੇਪੀ ਉਨੀ ਹੀ ਇੰਪੋਰਟੈਂਟ ਆ ਜਿਸ ਤਰ੍ਹਾਂ ਸਰਜਰੀ ਇੰਪੋਰਟੈਂਟ ਆ ਪੋਸਟ ਆਪਰੇਟਿਵਲੀ, ਪਰ ਉਹ ਪੇਨ ਵਾਲਾ ਜਿਹੜਾ ਸੈਗਮੈਂਟ ਆ ਉਹ ਬਹੁਤ ਘੱਟ ਹੋ ਗਿਆ ਕਿਉਂਕਿ ਟਿਸ਼ੂ ਡੈਮੇਜ ਨਹੀਂ ਹੋਇਆ। ਅਸੀਂ ਜ਼ਿਆਦਾ ਜਿਹੜਾ ਨੀ ਆ ਉਹਨੂੰ ਨੈਚੁਰਲ ਪ੍ਰੀਜ਼ਰਵ ਕੀਤਾ ਹੈਗਾ ਐਂਡ ਜਿਹੜੀ ਇੰਪਲਾਂਟੇਸ਼ਨ ਆ, ਜਿਹੜਾ ਅਸੀਂ ਇੰਪਲਾਂਟ ਨੂੰ ਕੀਤਾ ਹੈਗਾ, ਉਹਦੀ ਅਲਾਈਨਮੈਂਟ ਆ, ਉਹਦੀ ਐਕੂਰੇਸੀ ਜਿਹੜੀ ਹੈਗੀ ਆ 100% ਹੈਗੀ ਆ।
ਨਹੀਂ, ਮੇਰੇ ਸਵਾਲ ਦਾ ਮਤਲਬ ਇਹ ਸੀ ਵੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਵੀ ਆਪਾਂ 2-3 ਘੰਟੇ ਦੇ ਬਾਅਦ ਆਪਾਂ ਨੂੰ ਚੱਲਣਾ ਸ਼ੁਰੂ ਕਰ ਦਿੰਦੇ ਵਾਕਰ ਦੇ ਨਾਲ, ਲੇਕਿਨ ਜਿਹੜਾ ਪਹਿਲੇ ਆਪਰੇਟ ਹੁੰਦੇ ਸੀ ਉਹਦੇ ਵਿੱਚ ਕਾਫੀ 6-7 ਮਹੀਨੇ ਦਾ ਟਾਈਮ ਜਿਹੜਾ ਸੀ ਉਹ ਲੱਗ ਜਾਂਦਾ ਸੀ ਪ੍ਰੋਪਰ ਚੱਲਣ ਵਾਸਤੇ।
ਜੀ ਜੀ ਜੀ।
ਇਹਦੇ ਵਿੱਚ ਪ੍ਰੋਪਰ ਬੰਦਾ ਕਿੰਨੀ ਦੇਰ ਦੇ ਵਿੱਚ ਚੱਲਣਾ ਸਹੀ ਤਰ੍ਹਾਂ ਸ਼ੁਰੂ?
2 ਤੋਂ 3 ਹਫ਼ਤੇ 'ਚ ਵਿਦਆਊਟ ਵਾਕਰ ਪੇਸ਼ੈਂਟ ਜਾਂ ਵਿਦਆਊਟ ਸਟਿਕ ਪੇਸ਼ੈਂਟ ਆਪਣੇ ਨੀਜ਼ ਨਾਲ ਚੱਲਣਾ ਸ਼ੁਰੂ ਕਰ ਦਿੰਦੇ ਨੇ। 2 to 3 weeks the total full recovery time. ਮੇਰੇ ਲਈ ਫੁੱਲ ਰਿਕਵਰੀ ਹੈ ਜਦੋਂ ਮੈਂ ਪੇਸ਼ੈਂਟ ਨੂੰ ਕਹਾਂ ਕਿ ਤੁਸੀਂ ਕੁਝ ਵੀ ਕਰ ਸਕਦੇ ਹੋ।
ਕਈਆਂ ਦੇ ਸਰ ਨੀਜ਼ ਇਸ ਤਰ੍ਹਾਂ ਕਰਕੇ ਟੇਢੇ ਹੋ ਜਾਂਦੇ ਨੇ।
ਉਹਦਾ ਵੀ ਇਹਦੇ ਵਿੱਚ ਹੈਗਾ?
ਬਿਲਕੁਲ, ਇਹ ਉਹੀ ਚੀਜ਼ ਮੈਂ ਦੱਸ ਰਿਹਾ ਕਿ ਜਿਹੜੀ ਇਹ ਟੈਕਨੋਲੋਜੀ ਹੈਗੀ ਹੈ, ਇਹਦੇ ਨਾਲ ਜਿਹੜੇ ਬਹੁਤ ਜ਼ਿਆਦਾ ਡੈਮੇਜ ਨੀ ਹੁੰਦੇ ਆ, ਜਿਹੜੇ ਤੁਸੀਂ ਇਸ ਤਰ੍ਹਾਂ ਕਹਿ ਰਹੇ ਹੋ ਕਿ ਬੋਇੰਗ ਹੁੰਦੀ ਸੀ, ਉਹਦੀ ਕਰੈਕਸ਼ਨ ਕਰਨ ਦੇ ਵਿੱਚ ਸਾਨੂੰ ਇਹ ਹੈਲਪ ਕਰਦੀ ਹੈ ਕਿ ਜਿੰਨੇ ਜ਼ਿਆਦਾ ਖਰਾਬ ਨੀ ਨੇ, ਉਹਨੂੰ ਤੁਸੀਂ ਹਿਊਮਨ ਲਿਮਿਟਸ ਦੇ ਵਿੱਚ ਰਹਿ ਕੇ ਕਈ ਵਾਰ ਕਰੈਕਟ ਨਹੀਂ ਕਰ ਸਕਦੇ, ਉਹਨਾਂ ਅਸੈਸ ਨਹੀਂ ਕਰ ਪਾਉਂਦੇ। ਇਹਦੇ ਵਿੱਚ ਇਹ ਹੈਗਾ ਕਿ ਉਸ ਚੀਜ਼ ਨਾਲ ਕੀ ਹੋਏਗਾ ਕਿ ਤੁਹਾਡੇ ਨੀ ਜੁਆਇੰਟ ਬਿਲਕੁਲ ਐਕੂਰੇਟ ਹੋ ਜਾਣਗੇ ਤੇ ਉਹਦੀ ਅਲਾਈਨਮੈਂਟ 100% ਅਸੀਂ ਨੈਚੁਰਲ ਜਿਹੜੀ ਐਨਾਟਮੀਕਲ ਅਲਾਈਨਮੈਂਟ ਆ, ਜੋ ਰੱਬ ਵੱਲੋਂ ਬਣਾਈ ਗਈ ਜਿਹਨੂੰ ਕਹਿੰਦੇ ਆ, ਉਹ ਕਰਾਂਗੇ।
ਤੇ ਸਰ, ਇਹਦਾ ਜਿਹੜਾ ਖਰਚਾ ਵਾ, ਉਹ ਪਹਿਲੇ ਨਾਲੋਂ ਜ਼ਿਆਦਾ ਵਾ ਕਿ ਘੱਟ ਹੈ?
ਨਹੀਂ, ਪਹਿਲੇ ਨਾਲੋਂ ਜੇ ਅਸੀਂ ਇਨੀਸ਼ੀਅਲ ਕੋਸਟ ਦੇਖੀਏ ਤਾਂ ਬਹੁਤ ਹੀ ਮਾਈਨਰ ਜਿਹੀ ਅਮਾਊਂਟ ਐਡ ਹੋ ਜਾਂਦੀ ਆ, ਪਰ ਇਹਦੇ ਲੌਂਗ ਟਰਮ ਰਿਜ਼ਲਟ ਦੇਖੀਏ ਕਿ ਤੁਸੀਂ ਜਿਹੜਾ ਪੇਸ਼ੈਂਟ ਹੈਗਾ ਅਰਲੀ ਆਪਣੇ ਕੰਮ ਕਰੇਗਾ, ਅਰਲੀ ਆਪਣੀ ਜੌਬ 'ਤੇ ਜਾ ਪਾਏਗਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹਦੇ ਨਾਲ ਕਿ ਲੌਂਗ ਟਰਮ ਇਹਦਾ ਕੋਸਟ ਘੱਟ ਹੀ ਆ ਕਿ ਮੈਡੀਸਨ ਵੀ ਤੁਹਾਨੂੰ ਘੱਟ ਚੱਲਣਗੀਆਂ ਕਿ ਤੁਸੀਂ ਜਲਦੀ ਆਪਣੀ ਨੈਚੁਰਲ ਲਾਈਫ 'ਤੇ ਆ ਜਾਓ।
ਇਹਦੀ ਲਾਈਫ ਕਿੰਨੀ ਹੈ ਸਰ, ਜਿਹੜੇ ਰਿਪਲੇਸ ਕਰਦੇ?
ਜਿਹੜੇ ਨਵੇਂ ਅਸੀਂ ਜੁਆਇੰਟ, ਲੇਟੈਸਟ ਜੁਆਇੰਟ ਯੂਜ਼ ਕਰ ਰਹੇ ਹਾਂ, ਇਹਦੀ ਲਾਈਫ 30 ਤੋਂ 35 ਸਾਲ ਹੈਗੀ।
ਠੀਕ ਹੈ sir.
Consultant orthopedics and joint replacement, Livasa Hospital, Amritsar. ਮੇਰੇ ਨਾਲ ਨੇ doctor Jagveer, senior consultant neurology, Livasa Hospital, Amritsar, ਤੇ ਸਾਡੇ ਲਿਵਾਸਾ ਹਸਪੀਟਲ ਅੰਮ੍ਰਿਤਸਰ ਦੀ ਸਾਰੀ ਮੈਨੇਜਮੈਂਟ ਟੀਮ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਇੱਕ ਨਿਊਅਰ ਟੈਕਨੋਲੋਜੀ ਦੇ ਬਾਰੇ ਵਿੱਚ ਡਿਸਕਸ ਕਰਨ ਦੇ ਬਾਰੇ, ਜਿਹੜੀ ਅਸੀਂ ਲਿਵਾਸਾ ਹਸਪੀਟਲ ਦੇ ਵਿੱਚ ਸ਼ੁਰੂ ਕਰ ਰਹੇ ਹਾਂ। ਇਹ ਹੈਗੀ ਆ ਨੀ ਰਿਪਲੇਸਮੈਂਟ ਦੇ ਵਿੱਚ ਔਗਮੈਂਟਡ ਰਿਐਲਿਟੀ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੀ ਰੋਲ ਆ। ਅਸੀਂ ਜੇਕਰ ਤੁਸੀਂ ਪੁਰਾਣੇ ਟਾਈਮ 'ਚ ਦੇਖਿਆ ਹੋਏਗਾ ਤਾਂ ਜਿਹੜੀ ਹੈਗੀ ਆ ਟ੍ਰੈਡੀਸ਼ਨਲ ਨੀ ਰਿਪਲੇਸਮੈਂਟ ਸਰਜਰੀ ਹੁੰਦੀ ਸੀ, ਤਾਂ ਉਹਦੇ ਵਿੱਚ ਹੁੰਦਾ ਸੀ ਕਿ ਪੇਸ਼ੈਂਟ 'ਚ ਇੱਕ ਬੜਾ ਡਰ ਹੁੰਦਾ ਸੀ ਕਿ ਸਾਡੇ ਜਿਹੜੀ ਹੈਗਾ ਨੀ ਰਿਪਲੇਸਮੈਂਟ ਹੋਣ ਤੋਂ ਬਾਅਦ ਅਸੀਂ ਚੱਲਣਾ ਕਦੋਂ ਆ, ਪੇਸ਼ੈਂਟ ਬੈੱਡ 'ਤੇ ਤਾਂ ਨਹੀਂ ਪੈ ਜਾਏਗਾ। ਇਸ ਤਰ੍ਹਾਂ ਦੇ ਜਿਹੜੇ ਕੁਐਸਚਨ ਹਮੇਸ਼ਾ ਹੁੰਦੇ ਸੀ, ਕਿਉਂਕਿ ਜਿਹੜਾ ਟ੍ਰੈਡੀਸ਼ਨਲ ਨੀ ਰਿਪਲੇਸਮੈਂਟ ਸਰਜਰੀ ਸੀ, ਉਹਦੇ ਵਿੱਚ ਜਿਹੜੇ ਇਨਸੀਜਨ ਸੀਗੇ ਜ਼ਿਆਦਾ ਹੁੰਦੇ ਸੀ, ਉਹਦੇ ਵਿੱਚ ਜਿਹੜੇ ਹੈਗੇ ਸੀਗੇ ਟਿਸ਼ੂ ਡੈਮੇਜ ਵੀ ਜ਼ਿਆਦਾ ਹੁੰਦਾ ਸੀ, ਇਨਸੀਜਨ ਜ਼ਿਆਦਾ ਲੰਬਾ ਹੁੰਦਾ ਸੀ, ਤਾਂ ਪੇਸ਼ੈਂਟ ਦੀ ਰਿਕਵਰੀ ਜਿਹੜੀ ਆ ਸਲੋ ਹੁੰਦੀ ਸੀ ਅਤੇ ਲੰਬਾ ਟਾਈਮ ਲੱਗਦਾ ਸੀ ਪੇਸ਼ੈਂਟ ਨੂੰ ਰਿਕਵਰ ਹੋਣ ਦੇ ਲਈ। ਬਟ ਓਵਰ ਦਾ ਟਾਈਮ ਜਿਸ ਤਰ੍ਹਾਂ ਜਿਸ ਤਰ੍ਹਾਂ ਟੈਕਨੋਲੋਜੀ ਆਉਂਦੀ ਗਈ ਆ, ਤਾਂ ਹਮੇਸ਼ਾ ਐਡਵਾਂਸਮੈਂਟਸ ਹੁੰਦੀਆਂ ਗਈਆਂ ਨੇ। ਟੈਕਨੋਲੋਜੀ ਜਿਹੜੀ ਹੈਗੀ ਹੈ ਹਿਊਮਨ ਦੀ ਲਾਈਫ ਨੂੰ ਈਜ਼ੀ ਕਰਨ ਲਈ ਆਈ ਆ। ਇਸੇ ਤਰ੍ਹਾਂ ਹੀ artificial intelligence and augmented reality, ਇਹ ਸਾਰੀਆਂ ਚੀਜ਼ਾਂ ਨੇ ਆ ਕੇ ਸਾਡੀ ਲਾਈਫ ਨੂੰ ਹੋਰ ਈਜ਼ੀ ਕਰਤਾ। ਇਹਨੇ ਸਾਨੂੰ ਇੱਕ, ਐਕਚੁਅਲੀ ਇਹ ਹਿਊਮਨ ਨੂੰ ਰਿਪਲੇਸ ਨਹੀਂ ਕਰ ਰਹੀ। ਬੜੀ ਇੱਕ ਮਿਸਕਨਸੈਪਸ਼ਨ ਹੁੰਦੀ ਹੈਗੀ ਆ ਕਿ ਹਾਂ, ਰਿਪਲੇਸ ਹੋ ਰਿਹਾ ਹਿਊਮਨ, ਡਾਕਟਰ ਨਹੀਂ ਕਰੇਗਾ ਸਰਜਰੀ, ਜਿਹੜੀ ਹੈਗੀ ਆ ਸਰਜਰੀ ਉਹਨੂੰ ਮਸ਼ੀਨ ਕਰੇਗੀ। ਇਸ ਤਰ੍ਹਾਂ ਨਹੀਂ ਹੁੰਦਾ। ਜਿੰਨੀਆਂ ਵੀ ਮਸ਼ੀਨਸ ਨੇ, ਚਾਹੇ ਉਹ ਔਗਮੈਂਟਡ ਰਿਐਲਿਟੀ ਸੀ, ਚਾਹੇ ਉਹ ਰੋਬੋਟਿਕਸ ਸੀ, ਇਹ ਸਾਰੀਆਂ ਚੀਜ਼ਾਂ ਸਰਜਨ ਨੂੰ ਅਸਿਸਟ ਕਰਨ ਦੇ ਲਈ ਨੇ, ਜਿਹਦੇ ਨਾਲ ਕਿ ਤੁਹਾਡੀ ਐਕੂਰੇਸੀ ਵੱਧ ਰਹੀ ਹੈ, ਜਿਹਦੇ ਨਾਲ ਕਿ ਤੁਹਾਡੇ ਟਿਸ਼ੂ ਡੈਮੇਜ ਘੱਟ ਰਿਹਾ ਹੈਗਾ ਅਤੇ ਅਸੀਂ ਜ਼ਿਆਦਾ ਨੈਚੁਰਲ ਨੀ ਨੂੰ ਪ੍ਰੀਜ਼ਰਵ ਕਰ ਰਹੇ ਹਾਂ, ਤੁਹਾਡੇ ਲਿਗਾਮੈਂਟਸ ਨੂੰ ਪ੍ਰੀਜ਼ਰਵ ਕਰ ਰਹੇ ਹਾਂ। ਜਿਹੜੀ ਔਗਮੈਂਟਡ ਰਿਐਲਿਟੀ ਟੈਕਨੀਕ ਹੈ, ਜਿਹੜੀ ਕਿ ਹੁਣ ਲਿਵਾਸਾ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਅਵੇਲੇਬਲ ਹੈ, ਇਹਦੇ ਨਾਲ ਸਰਜਰੀ ਕਰਨ ਦੇ ਨਾਲ ਇਨਸੀਜਨ ਬਹੁਤ ਹੀ ਛੋਟਾ, ਸਰਜਰੀ ਟਾਈਮ ਬਹੁਤ ਘੱਟ ਹੋ ਗਿਆ। ਇਹਦੇ ਨਾਲ ਜਿਹੜੇ ਹੈਗੇ ਨੇ ਪੇਸ਼ੈਂਟ ਦਾ ਜ਼ਿਆਦਾਤਰ ਨੈਚੁਰਲ ਨੀ ਹੈਗਾ, ਉਹਦੇ ਲਿਗਾਮੈਂਟਸ ਨੇ, ਉਹਨਾਂ ਨੂੰ ਅਸੀਂ ਪ੍ਰੀਜ਼ਰਵ ਕਰਦੇ ਹਾਂ। ਅਤੇ ਇਹਦੇ ਵਿੱਚ ਜਿਹੜੀ ਪੇਸ਼ੈਂਟ ਦੀ ਰਿਕਵਰੀ ਇੰਨੀ ਕੁ ਫਾਸਟ ਹੈਗੀ ਹੈ ਕਿ ਜੇਕਰ ਪੇਸ਼ੈਂਟ ਦੀ ਸਰਜਰੀ ਕਰਦਾ ਮੈਂ ਮਾਰਨਿੰਗ ਦੇ ਵਿੱਚ, within 3 hours of the surgery, 3 ਘੰਟੇ ਦੇ ਵਿੱਚ ਵਿੱਚ ਪੇਸ਼ੈਂਟ ਆਪਣੇ ਨੀ ਦੇ ਉੱਪਰ ਪੂਰਾ ਭਾਰ ਪਾ ਕੇ ਚੱਲਣਾ ਸ਼ੁਰੂ ਕਰ ਦਿੰਦਾ ਹੈਗਾ।
ਤੇ ਨੈਕਸਟ ਡੇ ਤੋਂ ਵਾਕਰ ਦੇ ਨਾਲ ਆਪਣਾ ਵਾਸ਼ਰੂਮ ਜਾਂ ਟੋਇਲਟ ਖੁਦ ਜਾ ਸਕਦੇ ਨੇ ਨੀ ਰਿਪਲੇਸਮੈਂਟ ਸਰਜਰੀ ਕਰਨ ਤੋਂ ਬਾਅਦ ਵੀ ਪੇਸ਼ੈਂਟ। ਐਂਡ ਦੂਸਰੀ ਚੀਜ਼, ਇਹਦੇ ਵਿੱਚ ਇੱਕ ਹੋਰ ਜਿਹੜਾ ਬੈਨੀਫਿਟ ਐਡ ਹੋਇਆ ਹੈਗਾ ਕਿ ਜਿਸ ਤਰ੍ਹਾਂ ਹੁੰਦਾ ਸੀ ਬਹੁਤ ਜ਼ਿਆਦਾ ਓਵਰਵੇਟ ਪੇਸ਼ੈਂਟਸ ਹੁੰਦੇ ਸੀਗੇ ਜਾਂ ਜਿਨ੍ਹਾਂ ਦੇ ਨੀਜ਼ ਬਹੁਤ ਜ਼ਿਆਦਾ ਡਿਫਾਰਮਡ ਹੁੰਦੇ ਸੀਗੇ, ਜਿਨ੍ਹਾਂ ਦੇ ਗੋਡੇ ਬਹੁਤ ਜ਼ਿਆਦਾ ਖਰਾਬ ਹੁੰਦੇ ਸੀ, ਤਾਂ ਉਹਦੇ ਵਿੱਚ ਇਹ ਹੁੰਦਾ ਸੀ ਕਿ ਪੇਸ਼ੈਂਟ ਹਮੇਸ਼ਾ ਕਹਿੰਦਾ ਸੀ ਮੇਰਾ ਵਜ਼ਨ ਬਹੁਤ ਜ਼ਿਆਦਾ, ਤਾਂ ਇਹਦੇ ਨਾਲ ਜਿਹੜੀ ਹੈਗੀ ਹੈ ਕਿ ਮੈਨੂੰ ਸਰਜਰੀ ਕਰਾਉਣ 'ਚ ਦਿੱਕਤ ਤਾਂ ਨਹੀਂ ਆਏਗੀ, ਮੇਰੀ ਰਿਕਵਰੀ 'ਚ ਕਿੰਨੀ ਪ੍ਰੋਬਲਮ ਆਏਗੀ। ਉਹ ਸਾਰੀਆਂ ਚੀਜ਼ਾਂ ਇਹਦੇ ਨਾਲ ਸੋਲਵ ਹੋ ਗਈਆਂ ਨੇ, ਕਿਉਂਕਿ ਤੁਹਾਨੂੰ ਇੱਕ technology out of the world ਜਿਹੜੀ ਆਰਟ ਕਲਾਸ ਆਰਟ ਹੈਗੀ ਆ, ਜਿਹੜੀ ਕਿ ਤੁਹਾਨੂੰ ਸਪਲੀਮੈਂਟ ਕਰ ਰਹੀ ਆ। ਤੁਹਾਨੂੰ ਕੁਝ ਚੀਜ਼ਾਂ ਜਿੱਥੇ ਕਿ ਤੁਹਾਡੀ ਰੀਅਲ ਆਈ ਦੇ ਨਾਲ ਉਹਨੂੰ ਮੈਨੀਪੂਲੇਟ ਕਰਨ 'ਚ ਦਿੱਕਤ ਆਉਂਦੀ ਸੀ, ਉਸੇ ਟੈਕਨੋਲੋਜੀ ਦੀ ਉਹਦੇ ਨਾਲ 3D view ਦੇ ਨਾਲ ਅਸੀਂ ਉਹਨੂੰ ਜਿਹੜਾ ਹੈਗਾ ਗਾ ਆਪਣੇ ਉਹਦੇ ਵਿੱਚ ਕਰ ਰਹੇ ਹੈਗੇ ਹੈਗੇ। ਤਾਂ ਇਹਦੇ ਜਿਹੜੀ ਹੈਗੀ ਆ, ਜਦੋਂ ਵੀ ਕੋਈ ਟੈਕਨੋਲੋਜੀ ਹੈਗੀ ਆ ਕੋਈ ਆਉਂਦੀ ਆ, ਤਾਂ ਉਹਦੇ ਪਹਿਲਾਂ ਹਮੇਸ਼ਾ ਹੈਜੀਟੇਸ਼ਨਸ ਹੁੰਦੀਆਂ ਨੇ। ਪਰ ਜੇਕਰ ਅਸੀਂ ਇਸ ਟੈਕਨੋਲੋਜੀ ਦੀ ਗੱਲ ਕਰੀਏ, ਵਰਲਡ ਦੇ ਵਿੱਚ ਇਹ ਪਹਿਲਾਂ ਤੋਂ ਬਹੁਤ ਯੂਜ਼ ਕੀਤੀ ਜਾ ਰਹੀ ਹੈ, ਪਰ ਇਸ ਰੀਜਨ ਦੇ ਵਿੱਚ ਅਸੀਂ ਲਿਵਾਸਾ ਹਸਪੀਟਲ ਪ੍ਰਾਊਡ ਮਹਿਸੂਸ ਕਰਦੇ ਹਾਂ ਕਿ ਅਸੀਂ ਪਹਿਲਾ ਹਸਪੀਟਲ ਹਾਂ ਜਿਹੜੇ ਕਿ ਇਸ ਨੂੰ ਇਸ ਰੀਜਨ ਦੇ ਵਿੱਚ ਆਪਣੇ ਦੇ ਵਿੱਚ ਲਾਂਚ ਕਰ ਰਹੇ ਹੈਗੇ ਹਾਂ ਤੇ ਇਹਨੂੰ ਆਪਣੇ ਜਿਹੜੇ ਏਰੀਆ ਨੂੰ ਬੈਨੀਫਿਟ ਹੋ ਰਿਹਾ ਇਸ ਟੈਕਨੋਲੋਜੀ ਦਾ।
ਡਾਕਟਰ ਸਾਹਿਬ।